ਦੇ ਵੀ ਇਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਵੀ ਸਾਡੇ ਆਰਟੀਫੀ ਦੀ ਨਾਲ ਦੇਣ ਬੰਦੇ ਸਾਡੇ ਦੇ ਕੇ ਤੇ ਕਾਟ ਦੇ ਵਿੱਚੋਂ ਵੀ ਜੋ ਕੁਝ ਮਈਆ ਕਰਾਣਾ ਵਾ ਕਰਾਇਆ ਗਿਆ ਜੀਆ ਜੇ ਸਾਨੂੰ ਇਹ ਆਸ ਹੀ ਆ ਜੇ ਤਾਂ ਤੁਸੀਂ ਦੱਸਾ ਪਹੁੰਚਿਆ ਡੀਪੀ ਸਾਹ ਪਹੁੰਚਿਆ ਤੇ ਇਹਨਾਂ ਨੇ ਸਾਨੂੰ ਬਾਅਦੋਂ ਆਰ ਤੋਂ ਦੱਸ ਦੇਣਾ ਹੈਗਾ ਸਾਰਾ ਰਿਕਾਰਡ ਵਿੱਚ ਕਰਾਣਗੇ ਉਹ ਜਿਹੜੀ ਜਿਹੜੀ 33 ਮਿੰਟ ਲਾਉਣ ਜਿਹਨੇ ਲੈਂਦੀ ਹੈ 143 ਮਿੰਟ ਦੀ ਇਹ 3 ਸੀਗੀ ਟੋਟਲ ਜਿਹੜਾ 111 ਜਿਸਕਾ ਹੋ ਚੁੱਕਿਆ ਵਾ ਤੇ ਇਹਨੇ ਪੈਸੇ ਕਮੀ ਕਰ ਰੋਕੇ ਸੀ ਪਰ ਤੇ ਦਿੱਤੇ ਪੈਸੇ ਤੋਂ ਬਾਅਦ ਵੀ ਇਹ ਪੈਸੇ ਧਰ ਕੇ ਤੇ ਦਿਸੇ ਅਡਰ ਹੋਇਆ ਪਿਆ ਵਾ ਜਿਹੜੇ ਸਟਾਫ ਸਾਡੇ ਦੀ ਬਹੁਤ ਕਮੀ ਆ ਫਿਰ ਵੀ ਉਹ ਤੁਸੀਂ ਆਪ ਚ ਸਲਾਹ ਕੀਤੀ ਵੀ ਰਟਣਦੇ ਜਰੇ ਹੈ ਜੇ ਤੁਹਾਨੂੰ ਕੋਈ ਪੁਰਾਣੇ ਵੀ ਬੁਲਾਣੇ ਪਏ ਉਹ ਬੁਲਾ ਕੇ ਉਹਨਾਂ ਨੂੰ ਚੈੱਕ ਕਰਾਉਂਦੇ ਆਪਾਂ ਸਾਰਾ ਕਾਰਜ ਹੁਣ ਆ ਗਿਆ ਸੀ ਕਿ ਇਹ ਜਿਹੜਾ ਨਵੀਂ ਡੂਟ ਬਾਥਰ ਮੈਂਟਰ ਰਾੜ ਸਭਾ ਦਾ ਜਗਾ ਦਾ ਸੀਰ ਦਾ ਸਾਹਿਬ ਐਸਟੀਐਮ ਸਾਹਿਬ ਨੂੰ ਕਹਿੰਦੇ ਕਿ ਤੁਸੀਂ ਕਿਸੇ ਸਾਹਿਬ ਨੇ ਕੀਤੀ ਸੀ ਸੀਰ ਦਾ ਸਾਹਿਬ ਆ ਗਏ ਮੌਕੇ ਤੇ ਆਪਾਂ ਗੱਲ ਕਰੀਏ ਜੇ ਕਿ ਪਾਰਟੀ ਵੱਲੋਂ ਜਿਹੜੀ ਅੱਜ ਬੰਦ ਦੀ ਕਾਲ ਕੀਤੀ ਗਈ ਸੀ ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਕਹਿ ਲੋ ਕਿ ਤੁਹਾਡੇ ਨਾਲ ਜਿਹੜੀ ਗੱਲਬਾਤ ਕੀਤੀ ਗਈ ਹੈ ਤਾਂ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਵੀ ਤੁਹਾਡੇ ਕੋਲ ਪਹੁੰਚੇ ਤਾਂ ਕਿੱਦਾਂ ਗੱਲਬਾਤ ਹੋਈ ਤਾਂ ਕੀ ਅੱਜ ਨਿਚੋੜ ਨਿਕਿਆ ਗੱਲ ਦਾ ਸਭ ਤੋਂ ਪਹਿਲਾਂ ਤਾਂ ਮੈਂ ਜੈਪੀਮ ਜੈਪਾਰ ਤਰਹਾਦਾ ਵਾਂ ਜੋ ਅੱਜ ਦੀ ਬੰਦੀ ਕਾਰਸੀ ਰਾਤ ਤੇ ਕਿ ਸਾਹਬ ਨੇ ਕਿਹਾ ਕਿ ਦੇਖੋ ਤੁਹਾਡਾ ਜੋ ਮਸਲਾ ਵਾ ਉਹ ਤੁਹਾਡਾ ਹੱਲ ਹੀ ਕਰਾ ਦਿੱਤਾ ਵਾ ਤੇ ਅਸੀਂ ਜਿਹੜੀ ਬੰਦੀ ਕਾਲ ਉਹ ਸਵੇਰੇ ਹੀ ਵਾਪਸ ਲੈ ਲਈ ਸੀ ਜੇ ਸਾਨੂੰ ਇਹ ਆਸ ਵੀ ਆ ਜਦੋਂ ਤੁਸੀਂ ਦੱਸਾ ਪਹੁੰਚਿਆ ਡੀਪੀ ਸਾਹਿਬ ਪਹੁੰਚਿਆ ਇਹਨਾਂ ਨੇ ਸਾਨੂੰ ਬਾਦੋਂ 8 ਤੋਂ 10 ਜਨਮ ਗਏ ਸਾਲਾ ਰਿਕਾਰਡ ਮੈਂ ਰਖਾਣਗੇ ਉਹ ਜਿਹੜੀ ਜਿਹੜੀ 33 ਬੰਦੇ ਲਾੜਵਾਂ ਜਿਹਨੇ ਲੈਂਦੀ ਆ 144 ਮੈਂਬਰੀ ਐ 3 ਸੀਗੀ ਟੋਟਲ ਜਿਹੜਾ 111 ਜਿਸਕਾ ਹੋ ਚੁੱਕਿਆ ਵਾ 33 ਨੇ ਪੈਸੇ ਕਮੀ ਗਏ ਰੋਗੇ ਜੀ ਪਰ 33 ਦੇ ਪੈਸੇ ਤਰਨ ਤੋਂ ਬਾਹਰ ਵੀ ਇਹ ਪੈਸੇ ਧਰ ਕੇ ਤੇ ਦਿੱਸੇ ਅੜਰ ਹੋਇਆ ਪਿਆ ਵਾ ਉਹ ਇੱਕ ਸਰਮਾਇਦਰ ਬੰਦਾ ਬੜਾ ਚਰ ਤੋਂ ਧੱਕਾ ਕਰਦਾ ਰਿਹਾ ਸੀ ਸਮੇਂ-ਸਮੇਂ ਹਿਸਾਬ ਨਾਲ ਸਾਡੇ ਬੰਦੇ ਧੱਕਾ ਜਿਸਕਾ ਸਾਡੇ ਬੰਦੇ ਡਰ ਦੇ ਸਾਹਮਣੇ ਨਹੀਂ ਸਾਰੇ ਪਰ ਜਦੋਂ ਹਨਾ ਕਹਿੰਦੇ ਇਹ ਸ਼ਰੀਪ ਸ਼ਰੀਪ ਨਾਲ ਸ਼ਰਾਬੇ ਛਾਰ ਦਿੰਦਾ ਵਾ ਤੇ ਵੱਡੇ-ਵ ਅਜੋ ਤੋ ਗਾ ਡੀ ਸੀ ਸਾਹ ਕੋ ਗਿਆ ਕਿ ਮੈਨਾਂ ਤੱਕਾ ਹੋ ਰਿਹਾ ਮੈਂ ਕਹਾਂ ਜੋ ਤੱਕਾ ਕਹਦਾ ਮੇਰੇ ਤੇ ਪਰਚਾ ਦੇ ਦੋ ਜੋ ਕਰਦੇ ਹੋ ਤੇ ਪਰਚਾ ਦੋ ਕੰਨਾ ਜੀ ਮੇਰੇ ਕੋਲ ਥੱਲੇ ਸੇ 2.5 ਕਿਲੇ ਵਗਦੀ ਆ ਜੇ ਮੰਨ ਲਓ ਮੰਨ ਲਿਆ ਮੇਰੇ ਚੱਲੇ ਜਗਾ ਵਗਦੀ ਆ ਜਦ ਕਿ ਉਹ ਥੱਲੇ ਘਟੋ 40 ਤੋਂ 50 ਕਿਲੇ ਸੀਗੀ ਜਿਹੜੀ ਉਹ ਨੰਬਰ ਹੇਰ ਫੇਰ ਕਰਕੇ ਇਧਰ ਜਿਸੇ ਕਰਾਈਆਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ 1975 ਜੀ ਸਰਕਾਰ ਨੇ ਰਿਸ਼ਤੀਆਂ ਕੀਤੀਆਂ ਸੀਗੀਆਂ ਪਰ 1959 ਦੇ ਜਨਰਲ ਬੰਦੀ ਦੀਆਂ ਰਿਸ਼ਤੀਆਂ ਕਰਾਤੀਆਂ ਉਸਰੇ ਤੋੜਤੀਆਂ ਸੀਗੀਆਂ ਤੋਂ ਸਾਨੂੰ ਪ੍ਰਸ਼ਾਸਨ ਨੂੰ ਪੂਰਾ ਵਿਸ਼ਵਾਸ ਵੀ ਆ ਕਿ ਜੇ ਇਹਨਾਂ ਸਾਨੂੰ ਕਿਹਾ ਵਾ ਤੋਂ ਕਾਫੀ ਸਮੇਂ ਤੋਂ ਲੰਮੇ 40 ਸਾਲ ਤੋਂ 50 ਬੰਦੀ ਸਲੇ ਸੀਗਾ ਉਹ 7 ਮਹੀਨੇ ਤੋਂ ਮੈਂ ਆਵਾਜ਼ ਚੱਕ ਰਿਆ ਸੀਗਾ ਅੱਜ ਮੈਨੂੰ ਲੱਗਦਾ ਵਾ ਕਿ ਤਰ੍ਹਾਂ ਕਿਤੇ ਸਾਨੂੰ ਰੋਸ਼ਨੀ ਕਿਰਨ ਦੇਸੀ ਆ ਇਹਨਾਂ ਕਹਿੰਦਾ ਕਿ ਮੈਂ ਜੱਜਗਾ ਜੈਪੀ ਜੈਪਾਤ ਤਹਿਸੀਲਦਾਰ ਸਾਹਿਬ ਅੱਜ ਇਹ ਕਿ ਪ੍ਰਸ਼ਾਸਨ ਵੱਲੋਂ ਤੁਸੀਂ ਜਿਹੜੀ ਕਿ ਨੁਮਾਇੰਦਗੀ ਕੀਤੀ ਹੈ ਤਾਂ ਪ੍ਰਸ਼ਾਸਨ ਵੱਲੋਂ ਕੀ assurance ਦਵਾਇਆ ਗਿਆ ਵਾ ਜਿਹੜੇ ਇਹਨੇ ਦੱਸ ਰਹੇ ਹੈ ਕਿ ਵੀ ਜਿਹੜੇ ਸਾਡੇ 33 ਬੰਦਿਆਂ ਦੀ ਲਾਟਮੈਂਟ ਹੋਈ ਸੀਗੀ ਤੇ ਉਹਦੇ ਸਬੰਧੀ ਜਿਹੜਾ ਇਹ ਜਗ੍ਹਾ ਦੀ ਗੱਲ ਕਰ ਰਹੇ ਆ ਉਹਦੇ ਨੇ ਇਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਵੀ ਤੁਸੀਂ ਸਾਡੇ ਆ ਕੇ ਉੱਥੇ ਐਪਲੀਕੇਸ਼ਨਾਂ ਦੇਣ ਬੰਦੇ ਸਾਰੇ ਦੇ ਕੇ ਤੇ ਰਿਕਾਰਡ ਦੇ ਵਿੱਚੋਂ ਵੀ ਜੋ ਕੁਝ ਮੱਈਆ ਕਰਾਣਾ ਵਾ ਉਹ ਕਰਾਇਆ ਜਾਊਗਾ। ਪੰਜਾਬ ਲੁਕੇ ਇਹਨਾਂ ਦੀ ਇਹਦੀ ਮਦਦ ਕੀਤੀ ਜਾਊਗੀ ਤੇ ਉਹਦੇ ਤੋਂ ਬਾਅਦ ਫਿਰ ਜਿਹੜਾ ਰਿਕਾਰਡ ਆ ਰਿਕਾਰਡ ਮੁਤਾਬਕ ਦੀ ਰਿਕਾਰਡ ਵੀ ਉਹ ਕਰਕੇ ਇਹਨਾਂ ਨੂੰ ਨਿਚੋੜ ਕੱਢ ਕੇ ਸਾਰਾ ਕੁਝ ਦੱਸਿਆ ਜਾਊਗਾ ਵੀ ਕੀ ਜੋਰੀ ਹੈ ਚਾਹੇ ਹੰਦੇ ਹਿਸਾਬ ਨਾਲ ਇਹਨਾਂ ਨੂੰ ਚੱਲ ਜੂਗਾ। ਲੱਗਦਾ ਕਿ ਪ੍ਰਸ਼ਾਸਨ ਵੱਲੋਂ ਕਿ ਜਿਹੜਾ ਕਿ ਮਾਮਲਾ ਹੁਣ ਸੁਲਝਾਇਆ ਜਾਊਗਾ ਕਿ ਗਾ ਲੰਬਾ ਪਾਇਆ ਜਾਊਗਾ ਦੇਖੋ ਜਿਹੜੇ ਸਟਾਫ ਸਾਡੇ ਦੀ ਬਹੁਤ ਕਮੀ ਆ ਫਿਰ ਵੀ ਅਸੀਂ ਆਪਾਂ ਚ ਸਲਾਹ ਕੀਤੀ ਵੀ ਜਿਹੜੇ ਬੰਦੇ ਜਿਹੜੇ ਆ ਜੇ ਕਿ ਸਾਨੂੰ ਕੋਈ ਪੁਰਾਣੇ ਵੀ ਬੁਲਾਣੇ ਪਏ ਉਹ ਬੁਲਾ ਕੇ ਉਹਨਾਂ ਨੂੰ ਚੈੱਕ ਕਰਾਵਾਂਗੇ ਆਪਾਂ ਸਾਰਾ ਰਕਾਸ਼ ਕਿੰਨੇ ਕ ਟਾਈਮ ਲੱਗ ਜਾਊਗਾ ਫਿਰ ਵੀ ਇਹ ਮਾਮਲੇ ਨੂੰ ਉਹ ਕਾਰਡ ਤਾਂ ਹੁਣ ਪੁਰਾਣਾ ਹੈਗਾ ਵਾ ਉਹਨੂੰ ਲੱਭਣਾ ਵਾ ਨਾਲ ਬੰਦਿਆਂ ਨੇ ਹੋ ਕੇ ਲੱਭਣਾ ਵਾ ਅਸੀਂ ਹੁਣ ਸੋਮਵਾਰ ਤੋਂ ਕਾਰਵਾਈ ਸ਼ੁਰੂ ਕਰਾਂਗੇ ਹੁਣ ਤਾਂ ਛੁੱਟੀਆਂ ਵਾਂ ਲੋ ਛੁੱਟੀਆਂ ਵੇਲੇ ਤਾਂ ਕਿਸੇ ਨੇ ਨਹੀਂ ਸਾਨੂੰ ਮਿਲਣਾ ਨਾ ਹੀ ਸਟਾਫ ਦਾ ਬੰਦਾ ਮਿਲਣਾ ਸਾਨੂੰ ਜੀ ਮੰਡੇ ਤੋਂ ਜਿਹੜਾ ਮੰਡੇ ਨੂੰ ਇਹਨਾਂ ਨੂੰ ਕਹਾਂ ਕਿ ਆਪੀ ਐਪਲੀਕੇਸ਼ਨਾਂ ਦਿਓ ਆ ਕੇ ਤਾਂ ਆਪਣੀਆਂ ਹਿਸਾਬ ਨਾਲ ਕਾਰਵਾਈ ਸ਼ੁਰੂ ਕਰੀਏ ਕਪਤੀ ਸਾਹਿਬ ਜੀ ਆਪਾਂ ਗੱਲ ਕਰੀਏ ਜਿਹੜੇ ਕਿ ਅੱਜ ਬੰਦ ਦੇ ਕੋਲ ਕੀਤੀ ਗਈ ਸੀ ਪਰ ਕਿਤੇ ਨਾ ਕਿਤੇ ਕਹ ਲੋ ਕਿ ਤੁਹਾਡੇ ਵੱਲੋਂ ਮਾਮਲੇ ਨੂੰ ਬੜੇ ਤਰੀਕੇ ਨਾਲ ਸੁਲਝਾਇਆ ਗਿਆ ਹੈ ਬਤ ਕਿਸ ਤਰੀਕੇ ਨਾਲ ਮਾਮਲਾ ਸੁਲਝਾਇਆ ਗਿਆ ਵਾ ਠੀਕ ਹੈ ਇਹ ਤੁਹਾਡੇ ਕੋਲ ਇਹ ਹੀ ਸਮਝਾਇਆ ਗਿਆ ਸੀ ਵੀ ਇਹ ਜਿਹੜਾ ਰੈਵਿਊ ਡਿਪਾਰਟਮੈਂਟ ਨਾਲ ਸੰਬੰਧ ਦਾ ਜਗਾ ਦਾ ਸੀਜ ਦਾ ਸਾਹਿਬ ਐਸਡੀਐਮ ਸਾਹਿਬ ਨੂੰ ਕੀਤੀ ਸੀ ਡੀਸੀ ਸਾਹਿਬ ਨੂੰ ਕੀਤੀ ਸੀ ਸੀਜੀ ਸਾਹਿਬ ਆ ਗਏ ਮੌਕੇ ਤੇ ਜਿਨ੍ਹਾਂ ਨੇ ਜੋ ਤੁਹਾਨੂੰ ਗੱਲਾਂ ਦੱਸ ਹੀ ਚੁੱਕੇ ਪਹਿਲਾਂ ਜੋ ਖੇਤੀ ਰਿਕਾਰਡ ਦੇ ਚੈੱਕ ਕਰਕੇ ਤੁਹਾਨੂੰ ਇਹਦੇ ਵਿੱਚ ਉਹ ਸਿੱਟੇ ਚੰਗੇ ਸਿੱਟੇ ਆ ਸਕਦੇ ਹਾਂ